ਕੋਈ ਦਿੱਕਤ ਤਾਂ ਨਹੀਂ ਆ ਰਹੀ ਰਜਿਸਟਰੀਆਂ 'ਚ ਕਿਸੇ ਨੂੰ? ਨਹੀਂ ਜੀ। ਦੱਸ ਦਈਓ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣੀ। ਸਾਡੀ ਸਰਕਾਰ ਦਾ ਪ੍ਰੈਰੋਗੇਟਿਵ ਹੈ ਕਿ ਕਿਸੇ ਬੰਦੇ ਨੂੰ ਕੋਈ ਦਿੱਕਤ ਨਹੀਂ ਆਣੀ ਔਰ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ, ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ ਕਿਤੇ।
ਠੀਕ ਹੈ ਜੀ।
ਜਿੱਥੇ ਕੋਈ ਬੰਦਾ ਕਿਸੇ ਨੂੰ ਤੰਗ ਪਰੇਸ਼ਾਨੀ ਹੈ, ਬਤੌਰ MLA Hoshiarpur ਮੇਰੀ ਜ਼ਿੰਮੇਵਾਰੀ ਤੇ ਹੈ।
ਠੀਕ ਹੈ ਜੀ।
ਮੇਰੀ ਜ਼ਿੰਮੇਵਾਰੀ ਹੈ ਔਰ ਪਬਲਿਕ ਹੁਸ਼ਿਆਰਪੁਰ ਨੇ ਦਿੱਤੀ ਹੈ। ਬਤੌਰ 2.5 ਸਾਲ ਮਿਨਿਸਟਰ ਰੈਵਨਿਊ ਮੇਰੀ ਜ਼ਿੰਮੇਵਾਰੀ ਨਿਭਾਈ ਹੈ। ਕੋਈ ਗੱਲ ਹੋਵੇ ਮੇਰੇ ਕੋਲ ਜਾਓ, ਤੁਹਾਨੂੰ ਕੋਈ ਪਰੇਸ਼ਾਨੀ ਹੈ। ਮਾਨਯੋਗ ਮੁੱਖ ਮੰਤਰੀ ਜੀ ਨੇ ਪਹਿਲਾਂ ਦਿਸ਼ਾ ਨਿਰਦੇਸ਼ ਕਰਤਾ ਸੀ ਵੀ ਅਸੀਂ ਸਾਡੇ ਇਹਨਾਂ ਦੇ ਸਟ੍ਰਾਈਕ ਕਰਕੇ ਕਿੰਨੇ NRI, ਕਿੰਨੇ ਬੰਦੇ ਪਰੇਸ਼ਾਨ ਹੋਏ। ਔਰ ਡੈਫੀਨੇਟਲੀ ਉਹਨਾਂ ਨੇ ਕਿਹਾ ਸਰਕਾਰ ਅਗਰ ਫਿਰ ਨਹੀਂ ਇਹ ਕੰਮ ਚੱਲੇਗਾ ਤਾਂ ਕਿਸੇ ਹੋਰ ਨੂੰ ਅਸੀਂ ਡਿਊਟੀ ਦੇਵਾਂਗੇ। ਲੇਕਿਨ ਮੈਂ ਫਿਰ ਵੀ ਹੁਸ਼ਿਆਰਪੁਰ ਤਹਿਸੀਲ ਦੀ ਅੱਜ ਗੱਲ ਕਰਾਂਗਾ ਵੀ ਅੱਜ ਮੈਂ ਇੱਥੇ ਸਪੈਸ਼ਲੀ ਕਿਸੇ NRI ਪਰਿਵਾਰ ਦੀ ਰਜਿਸਟਰੀ ਸੀਗੀ। ਮੈਂ ਸਵੇਰੇ ਤਕਰੀਬਨ 9:30 ਦੇ ਕਰੀਬ ਇੱਥੇ ਇਸੇ ਕਰਕੇ ਆ ਗਿਆ ਸੀ ਵੀ ਆਪਾਂ ਜਾ ਕੇ ਉਹਨਾਂ ਨੂੰ ਸ਼ਾਮ ਨੂੰ ਕਿਸੇ ਨੇ ਫਲਾਈਟ ਫੜਨੀ ਹੈ ਔਰ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ ਨਾ ਹੋਵੇ। ਲੇਕਿਨ ਤਹਿਸੀਲਦਾਰ ਸਾਹਿਬ ਬੜੇ ਟਾਈਮ ਸਿਰ ਆ ਕੇ ਉਹਨਾਂ ਦੀ ਰਜਿਸਟਰੀ ਕੀਤੀ ਗਈ ਆ ਔਰ ਮੈਂ ਸਾਰੀ ਤਹਿਸੀਲ ਦਾ ਵਿਜ਼ਿਟ ਕੀਤਾ ਹੈ ਔਰ ਸਾਰੇ ਪਟਵਾਰੀ ਸਾਹਿਬਾਨ ਨੂੰ, ਕਾਨੂੰਗੋ ਸਾਹਿਬਾਨ ਨੂੰ, ਜਿੰਨਾ ਸਟਾਫ ਉਹਨਾਂ ਨੂੰ ਮਿਲ ਕੇ ਆਇਆ ਔਰ ਇਹੀ ਕਿਹਾ ਵੀ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ ਪੰਜਾਬ ਦੀ ਕਿਸੇ ਤਹਿਸੀਲ ਦੇ ਵਿੱਚ, ਖਾਸ ਤੌਰ ਤੇ ਹੁਸ਼ਿਆਰਪੁਰ ਦੀ ਤਹਿਸੀਲ 'ਚ ਨਹੀਂ ਆਉਣੀ ਚਾਹੀਦੀ ਹੈ। ਮੈਂ ਬਤੌਰ ਮਿਨਿਸਟਰ ਵੀ 2.5 ਸਾਲ ਜਿਹੜਾ ਹੈਗਾ, ਇਹੀ ਮੇਰਾ ਮੈਸੇਜ ਸੀਗਾ ਸਾਰੇ ਡਿਪਾਰਟਮੈਂਟ ਨੂੰ ਉਸ ਵੇਲੇ ਵੀ, ਵੀ ਤਹਿਸੀਲਾਂ ਦੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਹੈ। ਔਰ ਅੱਜ ਮੈਂ ਜਿੰਨੇ ਵੀ ਲੋਕਾਂ ਨੂੰ ਮਿਲਿਆ ਔਰ ਉਹਨਾਂ ਨੂੰ ਮੈਂ ਪਰਸਨਲੀ ਪੁੱਛਿਆ, ਜਿੰਨੇ ਵੀ ਇੱਥੇ ਲੋਕ ਪਬਲਿਕ ਕੋਲ ਰਜਿਸਟਰੀ ਕਰਾਉਣ ਆਇਆ, ਕੋਈ ਫਰਦ ਲੈਣ ਆਇਆ, ਕੋਈ ਕਿਸੇ ਹੋਰ ਤਰ੍ਹਾਂ ਨਾਲ ਆਇਆ, ਉਹਨਾਂ ਪੁੱਛਿਆ ਵੀ ਕੋਈ ਦੁੱਖ ਪਰੇਸ਼ਾਨੀ ਹੈ ਤਾਂ ਮੈਨੂੰ ਤੁਸੀਂ ਦੱਸੀ ਜਾਵੇ। ਬਤੌਰ MLA, ਬਤੌਰ ਸਰਕਾਰ ਦਾ ਪਾਰਟ, ਤੁਸੀਂ ਮੈਨੂੰ ਇੱਥੋਂ ਜਿਤਾ ਕੇ ਭੇਜਿਆ ਤੇ ਮੇਰੀ ਜ਼ਿੰਮੇਵਾਰੀ ਬਣਦੀ ਆ। ਹੁਣ ਵੀ ਲੋਕਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ, ਅਗਰ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤਾਂ ਮੇਰਾ ਨੰਬਰ, ਮੇਰੇ ਆਫਿਸ ਹਰ ਵੇਲੇ ਚੱਲਦੇ ਆ, ਸੈਸ਼ਨ ਚੌਂਕ 'ਚ ਆਫਿਸ ਹੈ, ਘਰ ਦੇ ਨਾਲ ਆਫਿਸ ਹੈ, ਮੇਰੇ ਨੰਬਰ ਹਰੇਕ ਥਾਂ ਤੇ ਪਬਲਿਸ਼ ਹੈਗੇ ਆ ਤੇ ਕਾਈਂਡਲੀ ਮੇਰੇ ਨਾਲ ਗੱਲ ਕਰੋ।
ਕਰਪਸ਼ਨ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਤਹਿਸੀਲ ਦਾ ਨਾਮ ਪਹਿਲੇ ਨੰਬਰ 'ਤੇ ਆਉਂਦਾ, ਕਿਉਂਕਿ ਬੀਤੇ ਦਿਨ ਹੁਸ਼ਿਆਰਪੁਰ ਦਾ ਜਿਹੜਾ ਨਾਇਬ ਤਹਿਸੀਲਦਾਰ ਦਾ ਰੀਡਰ ਫੜਿਆ ਗਿਆ। ਹੁਣ ਵੀ ਗੱਲਾਂ ਹੋ ਰਹੀਆਂ ਕਿ ਕਾਫੀ ਹਜੇ ਵੀ ਇੱਦਾਂ ਚਰਚਾ 'ਚ ਇਹਦੇ ਲੋਕ।
ਦੇਖੋ, ਮੈਂ ਤਾਂ ਇੱਕ ਗੱਲ ਕਰਨੀ ਚਾਹੁੰਦਾ, 2.5 ਸਾਲ ਬਤੌਰ ਮਿਨਿਸਟਰ ਵੀ ਮੈਂ ਇਹੀ ਮੈਸੇਜ ਲੋਕਾਂ ਨੂੰ ਦਿੱਤਾ ਸੀ, ਮੇਰਾ ਬਕਾਇਦਾ ਨੰਬਰ ਪਬਲਿਸ਼ ਸੀਗਾ ਵੀ ਅਗਰ ਕਿਸੇ ਨੂੰ ਕੋਈ ਪਰੇਸ਼ਾਨੀ, ਕੋਈ ਦੁੱਖ ਪਰੇਸ਼ਾਨੀ ਦੇ ਵਿੱਚ ਤੁਹਾਡੇ ਕੋਲ ਪੈਸਾ ਮੰਗਦਾ ਔਰ ਤੁਹਾਨੂੰ ਜਾਣ ਬੁੱਝ ਕੇ ਖਰਾਬ ਕਰਦਾ ਤੇ ਮੇਰੇ ਇਸ ਨੰਬਰ ਤੇ ਤੁਸੀਂ ਸੰਪਰਕ ਕਰੋ। ਉਹ ਕਿਉਂਕਿ ਉਸ ਵੇਲੇ ਮੇਰੇ ਕੋਲ ਪੂਰਾ ਪੰਜਾਬ ਦਾ ਚਾਰਜ ਸੀ। ਅੱਜ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂਗਾ ਬਤੌਰ MLA, ਅਗਰ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ ਹੈ ਤੇ ਮੇਰਾ ਨੰਬਰ ਆ, ਮੈਨੂੰ ਜ਼ਰੂਰ ਦੱਸਣ ਆ ਕੇ। ਅਗਰ ਸਾਡਾ ਕੰਮ ਠੀਕ ਹੈ, ਸਾਨੂੰ ਪੈਸੇ ਦੇਣ ਦੀ ਕੀ ਲੋੜ ਹੈ? ਮੈਂ ਉਦੋਂ ਵੀ ਇਹ ਗੱਲ ਕਹਿੰਦਾ ਸੀ ਔਰ ਮੈਂ ਇਹ ਗੱਲ ਵਿਧਾਨ ਸਭਾ 'ਚ ਵੀ ਕਹੀ ਸੀ, ਹੁਣ ਵੀ ਮੈਂ ਅੱਜ ਇਹ ਗੱਲ ਕਹਿਣਾ ਚਾਹੁੰਦਾ, ਕਿਸੇ ਨੂੰ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ ਹੈ। ਜਿਹੜਾ ਬੰਦਾ ਲਿਆ ਤਾਂ ਫਿਰ ਫੜਿਆ ਜਾਏਗਾ, ਇਹ ਗੱਲ ਪੱਕੀ ਹੈ। ਤੋ ਇਸ ਕਰਕੇ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ ਹੈ, ਹਾਂ, ਸਾਡਾ ਕੰਮ ਠੀਕ ਹੋਣਾ ਚਾਹੀਦਾ। ਕਈ ਵਾਰੀ ਅਸੀਂ ਸਟੰਪ ਡਿਊਟੀ ਦੇ ਲਈ ਬਚਾਉਣ ਦੇ ਲਈ, ਜਾਂ ਅਸੀਂ ਕਹਿੰਦੇ ਸਾਡਾ ਸਟੰਪ ਡਿਊਟੀ ਘੱਟ ਲੱਗੇ, ਉਹਦੇ ਲਈ ਅਸੀਂ ਕਈ ਵਾਰੀ ਅਸੀਂ ਪੈਸੇ ਫਿਰ ਅਫਸਰ ਜਿਹੜਾ ਉਸ ਚੀਜ਼ ਉਸ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰਦੇ ਆ, ਜਾਂ ਤੁਹਾਨੂੰ ਵਿੱਚ ਜਿਹੜਾ ਕੋਈ ਬੰਦਾ ਕੋਈ ਲਿਖਣ ਵਾਲਾ ਆਇਆ ਜਾਂ ਕੋਈ ਹੋਰ ਇੱਥੇ ਕੰਮ ਕਰ ਰਿਹਾ ਤਹਿਸੀਲ ਦੇ ਅੰਦਰ, ਉਹ ਤੁਹਾਨੂੰ ਗਾਈਡ ਕਰਦਾ। ਇਹ ਤਾਂ ਫਿਰ ਸਾਨੂੰ ਇਸ ਦੇਖੋ ਇਮਾਨਦਾਰੀ ਸਾਨੂੰ ਸਾਰਿਆਂ ਨੂੰ ਰਲ ਕੇ ਲਿਆਉਣੀ ਪੈਣੀ ਤੇ ਇਸ ਗੱਲ ਦੀ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਆ ਫਿਰ। ਤੇ ਮੈਂ ਹੁਣ ਵੀ ਇਹ ਮੈਸੇਜ ਤੁਹਾਡੇ, ਅੱਜ ਮੇਰਾ ਮੈਸੇਜ ਇਹ ਸੀਗਾ ਇੱਥੇ ਕਨਵੇ ਕਰਨਾ ਵੀ ਕਿਸੇ ਨੂੰ ਤਹਿਸੀਲਾਂ ਦੇ ਵਿੱਚ ਦੁੱਖ ਪਰੇਸ਼ਾਨੀ ਨਹੀਂ।